ਸੱਚੇ ਪਿਤਾ ਵਾਹਿਗੁਰੂ ਸਾਹਿਬ ਜੀ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਪਾਵਨਾ ਪਵਿੱਤਰ ਗੁਰਦੁਆਰਾ ਯਾਦਗਾਰ ਸ਼ਹੀਦਾਂ ਭਗਵਾਨਗੜ੍ਹ ਵਿਖੇ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਜਾਡੈ ਖੇਤ। ਸਤਿਗੁਰ ਜੀ ਸਿੱਖ ਕੌਮ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਰੱਖੇ ਗਏ ਗੁਰਮਤਿ ਸਮਾਗਮ ਦੇ ਸੰਬੰਧ ਦੇ ਅੰਦਰ ਦਾਤਾ ਜੀਓ ਆਪ ਜੀ ਦੇ ਦਰ ਕਰਦੇ ਸ਼ਰਧਾਲੂ ਚਰਨਾਂ ਦੇ ਭੋਰੇ ਪੀਤਮਾਨ ਨਿਮਾਣੇ ਸੇਵਕ ਸਰਦਾਰ ਜਰਨੈਲ ਸਿੰਘ ਜੀ ਕੈਨੇਡਾ ਨਿਵਾਸੀ ਤਿੰਨ ਐਮ ਕੇ ਤੋਂ ਦਾਤਾ ਜੀਓ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੇ ਚਿਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੁਆਰਾ ਆਦ ਤੋਂ ਮਤ ਪਤ ਸੰਪੂਰਨ ਭੋਗ ਪਾਏ ਗਏ ਹਨ। ਬਾਣੀ ਪੜ੍ਹੀ ਸੁਣੀ ਸੱਚਖੰਡ ਕੇ ਪ੍ਰਵਾਨ ਕਰਨੀ, ਸਰਬਤ ਸਾਧ ਸੰਗਤ ਪਰਿਵਾਰ ਦੇ ਹਿਰਦੇ ਵਿੱਚ ਸੁੰਦ ਕਿਰਪਾਲਤਾ ਕਰਨੀ, ਗੁਰਮੁਖ ਪਰਿਵਾਰ ਦੀਆਂ ਮਨ ਦੀਆਂ ਸ਼ੁਭ ਕਾਮਨਾ ਭਾਵਨਾਵਾਂ ਪੂਰੀਆਂ ਕਰਨੀਆਂ, ਪਰਿਵਾਰਾਂ ਵਿੱਚ ਸਹਾਇਤਾ ਕਰਨੀ, ਕੈਨੇਡਾ ਵਿੱਚ ਦਾਤਾ ਜੀ ਬੱਚਿਆਂ ਨੂੰ ਕਾਮਯਾਬੀ, ਗੁਰਸਿੱਖੀ ਜੀਵਨ ਨਾਮ ਦੀ ਦਾਤ, ਸੇਵਾ ਦੀ ਦਾਤ, ਸਿਮਰਨ ਦੀ ਦਾਤ ਬਖਸ਼ਿਸ਼ ਕਰਨਾ। ਪਰਿਵਾਰ ਵੱਲੋਂ ਭੋਗ ਦੀ ਖੁਸ਼ੀ ਅੰਦਰ ਸੁੰਦਰ ਮਾਲਾ ਭੇਟਾ ਕੀਤਾ ਗਿਆ ਹੈ। ਆਪ ਅੰਗੀਕਾਰ ਕਰੋ, ਸੇਵਕਾਂ ਦੇ ਲੋਪ ਲੋਪ ਪਰਦੇ ਢਕਣੇ ਦਰ ਆਈ ਸਰਬਤ ਸਾਧ ਸੰਗਤ ਦੀ ਹਾਜ਼ਰੀ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਕਦਮ ਲੈ ਕੇ ਲਾਉਣੇ, ਯਾਤਰਾ ਸਫਲ ਕਰਨੀ। ਬਾਣੀ ਪੜ੍ਹਦਿਆਂ ਤੋਂ ਸੇਵਾ ਕਰਦਿਆਂ ਤੋਂ ਦਾਤਾਰ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਭੁੱਲਾਂ ਦਾ ਤਾਰਨਾ, ਗੁਰਬਾਣੀ ਨਾਲ ਲਿਵ ਲਾਉਣੀ, ਸੇਵਾ ਆਪ ਨੇ ਸਿੱਧੇ ਮੇਲ ਭਰੇ ਕੇ ਸੇਵਾਦਾਰਾਂ ਤੋਂ ਕਰਾਉਣੀ। ਦਾਤਾਰ ਜੀਓ ਜਿਨ੍ਹਾਂ ਪ੍ਰੇਮੀਆਂ ਗੁਰਮੁਖਾਂ ਨੇ ਆਪ ਨੂੰ ਸੁੰਦਰ ਮਾਲਾ ਭੇਟਾ ਕੀਤੇ ਗਏ ਹਨ, ਸਭ ਦੇ ਨਾਮ ਜਾਣੀ ਜਾਣੋ ਦਾਤਾਰ ਦੀਆਂ ਸਭ ਦੀਆਂ ਮਨ ਦੀਆਂ ਸ਼ੁਭ ਕਾਮਨਾ ਭਾਵਨਾਵਾਂ ਪੂਰੀਆਂ ਕਰਨੀਆਂ, ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਸਾਰੇ ਜੀਵਨ ਦੇ ਰੋਗ ਦਾ ਨਾਮ ਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ, ਬੀਜਿਆ ਰਿਆ ਕਰਨੇ, ਕਾਲ ਕੰਟਕ ਦੂਰ ਕਰਨੇ, ਇਲਾਕੇ ਅਤੇ ਨਗਰ ਵਿੱਚ ਖੁਸ਼ਹਾਲੀ ਹਰਿਆਲੀ ਬੀਜਿਆ ਰਿਆ ਕਰਨੇ, ਕਾਲ ਕੰਟਕ ਦੂਰ ਕਰਨੇ। ਦਾਤਾਰ ਜੀਓ ਦਰ ਆਈ ਸਰਬਤ ਸਾਧ ਸੰਗਤ ਦੀ ਹਾਜ਼ਰੀ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਕਦਮ ਲੈ ਕੇ ਲਾਉਣੇ, ਯਾਤਰਾ ਸਫਲ ਕਰਨੇ। ਗੁਰਮੁਖ ਪਰਿਵਾਰ ਵੱਲੋਂ ਪਾਠੀ ਸਿੰਘਾਂ ਦੇ ਉਪਜੀਵਕਾ ਵਾਸਤੇ ਬੇਅੰਤ ਮਾਇਆ ਭੇਟਾ ਅਰਦਾਸ, ਖਜ਼ਾਨੇ ਭਰਪੂਰ, ਕਾਲ ਕੰਟਕ ਦੂਰ ਕਰਨੇ।
ਚਲਾਇਓ ਪੰਥ।
ਸਾਧ ਸਿੱਖਨ ਕੋ ਹੁਕਮ ਹੈ ਗੁਰ ਸ਼ਬਦਾ ਕਰ ਸੇਵ ਦੇ,
ਗੁਰੂ ਮਾਨਿਓ ਦਰ। ਗੁਰ ਪਾਰ ਉਤਾਰਨ ਹਾਰ।
ਗੁਰ ਸ਼ਬਦਾ ਕਰ ਸੇਵ ਦੇ।
ਗੁਰ ਪਾਰ ਉਤਾਰਨ ਹਾਰ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿ ਸਹਿਜ ਸੁਭਾਇ।
ਇੱਕ ਸਹਿਜ ਸੁਭਾਇ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸ਼ਬਦ ਖਸਮ ਦੀ, ਨੂਰਾ ਸੋ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੈ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਏ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹੇ ਮੇਰੇ ਪਿਆਰੇ, ਸੋ ਜਸ ਤੇਰਾ ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾ ਪਰਵਾਸ ਤੇਰਾ। ਨਾਨਕ ਪ੍ਰਭ ਸ਼ਰਨਾਏ, ਮੁਖ ਨਿੰਦਕ ਕੈਸਾਏ। ਨਾਨਕ ਪ੍ਰਭ ਸ਼ਰਨਾਏ, ਮੁਖ ਨਿੰਦਕ ਕੈਸਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।